ਸਿਹਤ ਵਿਭਾਗ ਅਤੇ ਸਿਵਲ ਸਰਜਨ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਬਰਸਾਤੀ ਮੌਸਮ ਨੂੰ ਮੁੱਖ ਰੱਖਦਿਆਂ ਹੋਇਆਂ ਸਿਹਤ ਵਿਭਾਗ ਦੀ dengue task force ਦੀ ਟੀਮ ਵੱਲੋਂ ਅਸਿਸਟੈਂਟ ਮਲੇਰੀਆ ਅਫਸਰ ਰਾਜ ਦਵਿੰਦਰ ਸਿੰਘ ਗਿੱਲ ਅਤੇ health ਇੰਸਪੈਕਟਰ ਬਸੰਤ ਕੁਮਾਰ ਦੀ ਦੇਖਰੇਖ 'ਚ police line ਹੁਸ਼ਿਆਰਪੁਰ, ਜਿੱਥੇ ਕਿ police ਵਿਭਾਗ ਦੇ ਅਫਸਰ ਅਤੇ ਮੁਲਾਜ਼ਮ ਰਹਿੰਦੇ ਨੇ, ਉਹਨਾਂ ਦੇ ਕੁਆਟਰਾਂ ਦਾ ਦੌਰਾ ਕੀਤਾ ਗਿਆ ਤੇ ਇਸ ਦੌਰਾਨ ਸਿਹਤ ਵਿਭਾਗ ਦੀ ਟੀਮ ਨੂੰ police ਮੁਲਾਜ਼ਮਾਂ ਅਤੇ ਅਫਸਰਾਂ ਦੇ ਘਰਾਂ 'ਚੋਂ ਵੱਡੀ ਮਾਤਰਾ 'ਚ ਡੇਂਗੂ ਦਾ ਲਾਰਵਾ ਵੀ ਮਿਲਿਆ, ਜਿਸ ਨੂੰ ਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਹੀ ਨਸ਼ਟ ਕਰਵਾਇਆ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ dengue task force ਦੇ ਅਧਿਕਾਰੀਆਂ ਨੇ ਕਿਹਾ ਕਿ ਸਮੇਂ-ਸਮੇਂ ਤੇ ਸਿਹਤ ਵਿਭਾਗ ਦੀ ਟੀਮ ਲੋਕਾਂ ਦੇ ਘਰਾਂ ਅਤੇ ਸਰਕਾਰੀ ਕੁਆਟਰਾਂ ਦੇ ਦੌਰੇ ਕਰਦੀ ਰਹਿੰਦੀ ਹੈ ਤੇ ਇਸੇ ਤਹਿਤ ਹੀ ਅੱਜ ਸਾਡੀ ਟੀਮ police ਲਾਈਨ ਵਿਖੇ ਚੈਕਿੰਗ ਕਰਨ ਪਹੁੰਚੀ ਸੀ ਤੇ ਇਸ ਦੌਰਾਨ ਇੱਥੇ ਵੱਡੀ ਮਾਤਰਾ 'ਚ police ਮੁਲਾਜ਼ਮਾਂ ਦੇ ਘਰਾਂ 'ਚੋਂ ਡੇਂਗੂ ਦਾ ਲਾਰਵਾ ਬਰਾਮਦ ਹੋਇਆ, ਜੋ ਕਿ ਕਾਫੀ ਖਤਰਨਾਕ ਸਾਬਤ ਹੋ ਸਕਦਾ ਹੈ। ਇਸ ਮੌਕੇ ਉਹਨਾਂ ਸਖਤ ਸ਼ਬਦਾਂ 'ਚ ਤਾੜਨਾ ਕਰਦਿਆਂ ਕਿਹਾ ਕਿ ਜੇਕਰ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਦੁਬਾਰਾ ਘਰਾਂ 'ਚੋਂ ਲਾਰਵਾ ਮਿਲਿਆ ਤਾਂ ਉਹਨਾਂ ਦੇ ਘਰਾਂ ਦੇ ਚਲਾਨ ਕੱਟੇ ਜਾਣਗੇ। ਜ਼ਿਕਰਯੋਗ ਹੈ ਕਿ 15 ਅਗਸਤ ਨੂੰ ਹੁਸ਼ਿਆਰਪੁਰ ਦੀ police line ਗਰਾਊਂਡ 'ਚ ਜ਼ਿਲ੍ਹਾ ਪੱਧਰੀ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵੱਡੀ ਗਿਣਤੀ 'ਚ ਸਕੂਲੀ ਵਿਦਿਆਰਥੀ ਇੱਥੇ ਰਿਹਰਸਲ ਵੀ ਕਰਨ ਆਉਂਦੇ ਨੇ ਤੇ ਜੇਕਰ ਅਜਿਹੇ ਹਾਲਾਤਾਂ 'ਚ ਬੱਚਿਆਂ 'ਚ ਡੇਂਗੂ ਦੀ ਬਿਮਾਰੀ ਫੈਲਦੀ ਹੈ ਤਾਂ ਇਸ ਲਈ ਕਸੂਰਵਾਰ ਕਿਸ ਨੂੰ ਮੰਨਿਆ ਜਾਵੇਗਾ? hoshiarpur news ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਸਰ, ਅੱਜ police line ਚੈੱਕ ਕਰ ਰਹੇ ਸੀ।
ਹਾਂਜੀ, ਅੱਜ ਨਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਹੋਈਆਂ ਸਾਨੂੰ ਕਿ ਅੱਜ ਜਿਹੜੀ 9 ਤਰੀਕ ਨੂੰ ਆਪਾਂ ਸਾਰੀ police line ਚੈੱਕ ਕਰਨੀ ਆ। ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਗੁਰਵਿੰਦਰ ਸਿੰਘ ਟਿਵਾਣਾ ਜੀ ਤੇ ਸਾਡੇ ਡਾਕਟਰ ਜਗਦੀਪ ਐਪੀਡੈਮੀਓਲੋਜਿਸਟ, ਫਿਰ ਉਹਨਾਂ ਦੇ ਜਿਹੜੇ ਤਾਲਮੇਲ ਦੇ ਨਾਲ, ਉਹਨਾਂ ਹੁਕਮਾਂ ਸਦਕਾ ਅਸੀਂ ਅੱਜ ਇੱਥੇ police line ਪਹੁੰਚੇ ਹਾਂ। ਅੱਜ ਸਾਰੀ police line ਚੈੱਕ ਕੀਤੀ ਆ ਤੇ ਸਾਨੂੰ ਜਿੱਥੇ ਜਿੱਥੇ ਵੀ ਕੋਈ ਲਾਰਵਾ ਮਿਲਿਆ ਵਾ, ਅਸੀਂ ਉਹਨਾਂ ਨੂੰ ਡਿਸਟਰੋਏ ਕੀਤਾ।
ਤੇ ਕਿੰਨਾ ਕੁ ਲਾਰਵਾ ਮਿਲਿਆ ਸਰ police ਲਾਈਨ ਦੇ ਵਿੱਚ?
ਲਾਰਵਾ ਸਾਨੂੰ ਕਾਫੀ ਹੱਦ ਮਿਲਿਆ ਜੀ, ਕੋਈ ਨੀਅਰ ਅਬਾਊਟ ਕੋਈ 8-9 ਸਾਈਟਸ ਹੈਗੀਆਂ ਜਿਸ ਸਾਨੂੰ ਲਾਰਵਾ ਮਿਲਿਆ, ਅਸੀਂ ਮੌਕੇ ਤੇ ਉਹਨੂੰ ਆ ਕੇ ਡਿਸਟਰੋਏ ਕਰਤਾ ਜੀ।
ਸਰ, ਜਦ ਕਿ police ਮਹਿਕਮਾ ਜਿਹੜਾ ਬਹੁਤ ਪੜ੍ਹਿਆ ਲਿਖਿਆ ਮਹਿਕਮਾ, ਸਾਰਿਆਂ ਨੂੰ ਜਾਣਕਾਰੀ ਆ, ਫਿਰ ਵੀ ਇਹਦੇ ਬਾਵਜੂਦ ਵੀ ਇੱਥੋਂ ਲਾਰਵਾ ਮਿਲਣਾ ਇਹ ਕੋਈ ਵਧੀਆ ਗੱਲ ਨਹੀਂ ਲੱਗੀ।
ਨਹੀਂ, ਦੇਖੋ ਜੀ, ਇਹਦੇ 'ਚ ਇੱਕ ਗੱਲ ਮੰਨੀ ਜਾਊਗੀ ਕਿ ਇਹ ਜਾਗਰੂਕਤਾ ਦੀ ਘਾਟ ਆ, ਅਵੇਅਰਨੈਸ ਦੀ ਘਾਟ ਆ। ਜੇ ਅਵੇਅਰਨੈਸ ਹੋਊਗੀ ਤੇ ਇਹਦੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਅੱਜ ਅਸੀਂ ਲੋਕਾਂ ਨੂੰ ਸਾਰਿਆਂ ਨੂੰ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਵਾ, ਭਾਈ ਆਪਣੀਆਂ ਜੇ ਫਰਿੱਜਾਂ, ਫਰਿੱਜ ਦੇ ਪਿੱਛੇ ਲੱਗੀ ਟਰੇ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਵਾਚ ਕਰਨਾ, ਹਫ਼ਤੇ 'ਚ ਦੋ ਤਿੰਨ ਵਾਰ ਉਹਨੂੰ ਆਪਾਂ ਸਾਫ਼ ਕਰਨਾ, ਕੂਲਰ 'ਚ ਪਾਣੀ ਆਪਾਂ 2 ਦਿਨ ਬਾਅਦ ਭਰਨਾ, ਉਹਨੂੰ ਖਾਲੀ ਕਰਨਾ। ਠੀਕ ਹੈ ਜੀ, ਇਹ ਸਾਰੀਆਂ ਅੱਜ ਗੱਲਾਂ ਸਮਝਾਈਆਂ। ਟੁੱਟੀਆਂ ਕੋਈ ਆਪਣੇ ਦੇ ਘਰੇ ਜਿਵੇਂ ਇਹਨਾਂ ਕੋਲ ਗਮਲੇ ਪਏ ਆ ਜੀ ਜਾਂ ਟੁੱਟੇ ਕੋਈ ਕੰਟੇਨਰ ਪਏ ਆ, ਉਹ ਸਾਰੇ ਅਸੀਂ ਚੈੱਕ ਕੀਤੇ ਆ।
ਸਰ, ਜੇ ਮੰਨ ਲਓ ਕੱਲ ਇਹਨਾਂ ਦੇ ਕਿਸੇ ਲਾਰਵਾ ਮਿਲ ਜਾਂਦਾ ਤੇ ਉੱਤੇ ਕੋਈ ਤੁਸੀਂ ਉੱਤੇ ਕੋਈ ਉਹਨੂੰ ਦੰਡ ਵੀ ਦਿੰਦੇ ਹੋ ਕੋਈ, ਜੇ ਨਹੀਂ ਲੋਕ ਇਹ ਮੰਨਦੇ?
ਬਿਲਕੁਲ ਦੰਡ ਦਿੰਦੇ ਜੀ ਸਾਨੂੰ ਉਹਦੇ 'ਚ, ਫਿਰ ਅਸੀਂ ਉਹਨਾਂ ਦਾ ਬਕਾਇਦਾ ਚਲਾਨ ਹੁੰਦਾ ਜੀ।
ਉਹ ਕਿਸ ਤਰੀਕੇ ਨਾਲ ਚਲਾਨ ਕਰਦੇ ਸਰ?
ਚਲਾਨ ਕਰੇ ਜੋ ਕੋਈ ਲਾਰਵਾ ਮਿਲੇਗਾ ਸਹੀ, ਫਿਰ ਅਸੀਂ ਉਹ ਆਪਣਾ ਕਾਰਪੋਰੇਸ਼ਨ ਨੂੰ ਅਸੀਂ ਇੰਟੀਮੇਟ ਕਰਦੇ ਹਾਂ, ਉਹ ਆ ਕੇ ਫਿਰ ਉਹਨਾਂ ਦਾ ਚਲਾਨ ਕਰਦੇ ਜੀ। ਚਲਾਨ ਆਨਲਾਈਨ ਵੀ ਹੋ ਜਾਂਦਾ ਜੀ ਤੇ ਘਰ ਆ ਕੇ ਵੀ ਕਰਦੇ ਜੀ।
ਠੀਕ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.